ਮੈਂ ਤੇ ਅਰਨਵਦੀਪ ਦੇ ਦਾਦੂ ਗਏ ਸੀ ਦਿਲਸ਼ੇਰ ਦੇ ਬਰਥਡੇ ਤੇ, ਤੇ ਅਸੀਂ ਬਹੁਤ ਖੁਸ਼ ਸੀ ਤੇ ਦਿਲਸ਼ੇਰ ਨੂੰ ਅਸੀਂ ਦੇਖਿਆ, ਉਹਨਾਂ ਉਹਦੇ ਨਾਲ ਖੇਡੇ। ਤੇ ਮੈਂ ਤੇ ਮੰਮੀ ਹੁਣ ਬੈਠੀਆਂ ਹੋਈਆਂ ਵਾਂ ਰਵਨੀਤ ਦੇ ਨਾਲ। ਤੇ ਹੁਣ ਅਸੀਂ ਦੇਣ ਲੱਗੇ ਹਾਂ ਕੱਪੜੇ। ਕੱਪੜੇ ਜਦ ਦੇਵਾਂਗੇ ਤੇ ਤਾਂ ਪਹਿਲਾਂ ਆ ਗਏ ਆ ਰਵਨੀਤ ਕੌਰ ਦੇ, ਸਤਿੰਦਰਪਾਲ ਦੇ, ਆ ਰਵਨੀਤ ਦਾ ਦੂਸਰਾ ਸੂਟ, ਆ ਹੈਗਾ ਰਵਨੀਤ ਦਾ ਦੂਸਰਾ ਸੂਟ ਤੇ ਦਿਲਸ਼ੇਰ ਦੇ ਕੱਪੜੇ। ਬਹੁਤ ਵਧੀਆ ਲੱਗਾ। ਤੇ ਹੁਣ ਮੈਂ ਲਾਗਣ ਨੂੰ ਵਾਰਨੇ ਕਰਕੇ ਦਊਂਗੀ। ਤੇ ਇੱਧਰ ਰਵਨੀਤ ਵੇਖਣ ਡਈ ਆ ਕਿ ਦਿਲਸ਼ੇਰ ਕਿਹਦੇ ਕੋਲ ਆ। ਤੇ ਹੁਣ ਮੈਂ ਵਾਰਨੇ ਕਰਕੇ ਤੇ ਪੈਸੇ ਦੇਵਾਂਗੀ। ਇੱਧਰ ਮੰਮੀ ਵੀ ਲਾਗੇ ਵੇਖਣ ਡਈ ਸੀ ਤੇ ਮੈਂ ਤੇ ਚਾਚੀ ਨੇ ਫੋਟੋਆਂ ਲਵਾਈਆਂ। ਤੇ ਇੱਧਰ ਟੈਡੀ ਬੀਅਰ ਵੀ ਆ ਚੁੱਕਾ ਵਾ। ਟੈਡੀ ਬੀਅਰ ਮੁੰਡੇ ਨੇ ਡਰੈਸ ਪਹਿਨੀ ਹੋਈ ਆ ਤੇ ਅਸੀਂ ਪਹਿਲੀ ਵਾਰ ਦੇਖਿਆ, ਸਾਨੂੰ ਬਹੁਤ ਅੱਛਾ ਲੱਗਾ ਤੇ ਪ੍ਰੋਗਰਾਮ ਕਾਫੀ ਵਧੀਆ ਸੀਗਾ। ਤੇ ਇਹ ਦਿਲਸ਼ੇਰ ਦੇ ਨਾਨੂ ਜੀ ਤੇ ਮਾਮੀ ਜੀ ਦਿਲਸ਼ੇਰ ਦੇ। ਇਹ ਹੈਗੀ ਨਾਨੀ ਤੇ ਨਾਲ ਮਨਰਾਜ ਤੇ ਉਸ ਦੀਆਂ ਹੈਗੀਆਂ ਭੈਣਾਂ ਨਾਲ ਖੜੀਆਂ। ਇੱਧਰ ਮੂਵੀ ਵਾਲਾ ਭਾਈ ਮੂਵੀ ਵੀ ਬਣਾ ਰਿਹਾ ਸੀਗਾ। ਤੇ ਹੁਣ ਆ ਗਿਆ ਵਾ ਦਿਲਸ਼ੇਰ ਦਾ ਮਾਮੂ।
ਲਓ ਜੀ, ਅਸੀਂ ਚਾੜ੍ਹ ਦਿੱਤਾ ਕੂਕਰ, ਥੱਲੇ ਬਾਲ ਦਿੱਤੀ ਅੱਗ। ਇਹ ਗਰਮ ਹੋਣ ਡਿਆ ਤੇ ਆਪਾਂ ਪਿਆਜ਼ ਕੱਟ ਕੇ ਰੱਖ ਲਏ ਆ ਤੇ ਲਸਣ ਅਦਰਕ ਜਿਹੜਾ ਵਾ, ਹਰੀਆਂ ਮਿਰਚਾਂ, ਉਹ ਆਪਾਂ ਚੋਪਰ ਨਾਲ ਕੱਟ ਲੈਣੀਆਂ ਵਾ। ਤੇ ਇੱਧਰ ਉਬਾਲ ਕੇ ਰੱਖੇ ਚਣੇ, ਤਾਜ਼ੇ ਤਾਜ਼ੇ ਉਬਲੇ ਆ। ਤੇ ਇਹ ਕਾਬਲੀ ਚਣੇ ਆ। ਇਹ ਪਾਵਾਂਗੇ ਆਪਾਂ ਆਲੂ। ਆਲੂ ਸਾਡੇ ਚਾਰ ਜ਼ਿਆਦੇ ਆ, ਦੋ ਪਾਵਾਂਗੇ ਕਿਉਂਕਿ ਆਲੂ ਕਾਫੀ ਮੋਟੇ ਆ ਤੇ ਜਿਹੜੇ ਮੋਟੇ ਹੁੰਦੇ ਵਿੱਚੋਂ ਖਰਾਬ ਵੀ ਨਿਕਲਦੇ, ਇਸ ਕਰਕੇ ਮੈਂ ਚਾਰ ਧੋ ਲਏ ਆ ਵੀ ਜੇ ਕੋਈ ਖਰਾਬ ਨਿਕਲੇਗਾ ਤੇ ਫਟਾਫਟ ਧੋਣਾ ਨਹੀਂ ਪਏਗਾ ਤੇ ਆਰਾਮ ਨਾਲ ਕੱਟ ਕੇ ਤੇ ਆਪਣਾ ਬਰਾਬਰ ਆਲੂ ਕੱਟ ਲਵਾਂਗੇ। ਤੇ ਆਲੂ ਚਣਿਆਂ ਦੀ ਸਬਜ਼ੀ ਬਣਾਉਣ ਲੱਗੇ ਆ ਅੱਜ। ਪਿਆਜ਼ ਰਿੱਝਣੇ ਪਾ ਦਿੱਤੇ ਅਸੀਂ, ਇਹ ਭੁੱਜਣ ਡੇ ਪਿਆਜ਼ ਤੇ ਜਲਦੀ ਭੁੱਜ ਜਾਣ, ਇਸ ਕਰਕੇ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਿੰਨੇ ਇਸ ਤਰ੍ਹਾਂ, ਤੇ ਇਹਦੇ ਨਾਲ ਝੱਟ ਕੂਲਾ ਹੋ ਕੇ ਤੇ ਪੱਕ ਜੇਗਾ ਮਸਾਲਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਹਲਦੀ ਥੋੜੀ ਜੀ ਹਲਕੀ ਜੀ, ਇਸ ਕਰਕੇ ਜ਼ਿਆਦਾ ਪੈਂਦੀ ਹੈ। ਅੱਧਾ ਚਮਚ ਲਾਲ ਮਿਰਚ। ਇਹ ਪਾਵਾਂਗੇ ਮਸਾਲਾ। ਤੇ ਹੁਣ ਆਪਾਂ ਇਹਨੂੰ ਭੋਨੀ ਲਾਵਾਂਗੇ ਚੰਗੀ ਤਰ੍ਹਾਂ ਤੇ ਫੇਰ ਬਣਾਵਾਂਗੇ ਅੱਗੇ ਸਬਜ਼ੀ। ਤੇ ਆਲੂ ਕੱਟ ਕੇ ਰੱਖ ਲਏ ਚਣਿਆਂ 'ਚ ਪਾਉਣ ਲਈ। ਮਸਾਲਾ ਪਾਉਣ ਨਾਲ ਸੋਖਤਾ ਜਿਹਾ ਹੋ ਗਿਆ ਮਸਾਲਾ, ਤੇ ਹੁਣ ਵਿੱਚ ਪਾ ਦੇਵਾਂਗੇ ਪਾਣੀ ਥੋੜਾ ਜਿਹਾ। ਮਸਾਲੇ ਤੇ ਆਲੂਆਂ ਨੂੰ ਮੈਂ ਦੋ ਸੀਟੀਆਂ ਮਰਵਾਉਂਗੀ ਤੇ ਉਹਦੇ ਨਾਲ ਇਹ ਹੋ ਜਾਏਗਾ ਕੂਲਾ ਕੂਲਾ ਮਸਾਲਾ ਤੇ ਨਾਲ ਹੀ ਭੁੱਜ ਜਾਏਗਾ, ਤੇ ਫਿਰ ਵਿੱਚ ਪਾ ਦੇਵਾਂਗੇ ਚਣੇ।